ਪੰਜਾਬ ਸਰਕਾਰ ਵੱਲੋਂ ਫਿਰ ਇੱਕ ਵਾਰ ਦਿੱਲੀ ਤੋਂ ਲਿਆ ਕੇ ਇੱਕ ਖਾਸਮ ਖਾਸ ਨੂੰ ਪੰਜਾਬ ਵਿੱਚ ਚੇਅਰਮੈਨੀ ਦੇ ਦਿੱਤੀ ਆ। Arvind Kejriwal ਦੇ ਖਾਸਮ ਖਾਸ ਰਹੇ ਕਮਲ ਬੰਸਲ ਨੂੰ ਪੰਜਾਬ ਦੇ ਵਿੱਚ ਚੇਅਰਮੈਨ ਲਗਾ ਦਿੱਤਾ ਗਿਆ। ਕੈਬਨਿਟ ਮੀਟਿੰਗ ਜੋ ਹਾਲ ਹੀ ਸਤਾਈ ਫਰਵਰੀ ਨੂੰ ਹੋਈ ਸੀ, ਉਹਦੇ ਵਿੱਚ ਏਜੰਡਾ ਪਾਸ ਕਰ ਦਿੱਤਾ ਗਿਆ ਕਿ ਕਮਲ ਬੰਸਲ ਪੰਜਾਬ ਦੇ ਵਿੱਚ ਪੰਜਾਬ ਤੀਰਥ ਯਾਤਰਾ ਕਮੇਟੀ ਦੇ ਚੇਅਰਮੈਨ ਹੋਣਗੇ, ਜਿਸ ਦੇ ਚੱਲਦਿਆਂ ਪੰਜਾਬ ਦੇ ਵਿੱਚ ਫਿਰ ਇੱਕ ਵਾਰ aam aadmi party ਦੇ ਵਰਕਰਾਂ ਦੇ ਵਿੱਚ ਵੀ ਰੋਸ ਆ। aam aadmi party ਦੇ ਇੱਕ ਵਰਕਰ ਇਕਬਾਲ ਸਿੰਘ, ਉਹ ਕਹਿੰਦੇ ਨੇ ਕਿ ਭਗਵੰਤ ਮਾਨ ਸਾਹਿਬ ਪੰਜਾਬ ਸਰਕਾਰ 'ਚ ਦਿੱਲੀ ਤੋਂ ਹੀ ਐਡਵਾਈਜ਼ਰ ਕਿਉਂ ਲਗਾਏ ਜਾ ਰਹੇ ਨੇ? ਇਸ ਦੇ ਜਵਾਬ ਤੁਹਾਨੂੰ ਦੇਣੇ ਪੈਣੇ ਨੇ। ਵਲੰਟੀਅਰ ਹੀ ਵੀਰ ਇਹ ਸਵਾਲ ਜ਼ਰੂਰ ਕਰਨੇ ਆਪਣੇ ਨੁਮਾਇੰਦਿਆਂ ਨੂੰ। ਹਾਲਾਂਕਿ ਜਿਹੜੀ ਖਬਰ ਸਾਹਮਣੇ ਆਈ ਹੈ, ਇੰਡੀਅਨ ਐਕਸਪ੍ਰੈਸ ਦੇ ਵਿੱਚ ਖਬਰ ਅੱਠ ਨੰਬਰ ਪੇਜ ਤੇ ਛਪੀ ਆ। ਇੰਡੀਅਨ ਐਕਸਪ੍ਰੈਸ ਦੇ ਸੀਨੀਅਰ ਜਰਨਲਿਸਟ ਕੰਚਨ ਵਾਸਦੇਵ ਦੀ ਖਬਰ ਆ ਕਿ ਪੰਜਾਬ ਤੀਰਥ ਯਾਤਰਾ ਸਮਿਤੀ ਦਾ pilgrim is progress, Kejriwal's man and Delhi body ex chair to head Punjab entity now. ਇਹ ਚੇਅਰਮੈਨ ਕਮਲ ਬੰਸਲ ਹੋਣਾਂ ਲਾ ਦਿੱਤਾ। ਜਿਹੜੀ ਖਬਰ ਤੁਹਾਡੇ ਨਾਲ ਪੂਰੀ ਸਾਂਝੀ ਕਰਦੇ ਹਾਂ, ਜਿਹਦੇ 'ਚ ਜ਼ਿਕਰ ਕੀਤਾ ਗਿਆ ਕਿ ਚੇਅਰਪਰਸਨ ਦਾ ਜਿਹੜਾ ਕਾਰਜਕਾਲ ਪੰਜਾਬ ਸਰਕਾਰ ਦੇ ਕਾਰਜਕਾਲ ਦੇ ਨਾਲ ਹੀ ਸਮਾਪਤ ਹੋਵੇਗਾ, ਮਤਲਬ ਇਹ ਵੀਹ ਸੌ ਸਤਾਈ ਤੱਕ ਚੇਅਰਮੈਨ ਬਣੇ ਰਹਿਣਗੇ। ਦਿੱਲੀ ਸਰਕਾਰ ਦੀ ਤੀਰਥ ਯਾਤਰਾ ਵਿਕਾਸ ਸਮਿਤੀ ਦੇ ਸਾਬਕਾ ਚੇਅਰਮੈਨ ਕਮਲ ਬਾਂਸਲ ਨੂੰ ਪੰਜਾਬ ਤੀਰਥ ਯਾਤਰਾ ਸਮਿਤੀ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ, ਜਿਸ ਨੂੰ ਹਾਲ ਵਿੱਚ ਹੀ ਪੰਜਾਬ ਸਰਕਾਰ ਦੁਆਰਾ ਗਠਿਤ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਦੀ ਕੈਬਨਿਟ ਨੇ ਸਤਾਈ ਫਰਵਰੀ ਨੂੰ ਆਪਣੀ ਮੀਟਿੰਗ ਵਿੱਚ ਸਮਿਤੀ ਦੇ ਗਠਨ ਨੂੰ ਮਨਜ਼ੂਰੀ ਦੇ ਦਿੱਤੀ ਸੀ। ਪੰਜਾਬ ਵੱਲੋਂ ਆਪਣੀ ਤੀਰਥ ਯਾਤਰਾ ਸ਼ੁਰੂ ਕਰਨ ਤੋਂ ਇੱਕ ਸਾਲ ਬਾਅਦ ਸਥਾਪਿਤ ਕੀਤੀ ਗਈ ਇਸ ਸਮਿਤੀ ਨੇ ਸਰਕਾਰ ਵਿੱਚ ਚਾਰ ਵਿਅਕਤੀਆਂ ਦੀ ਰਿਹਾਇਸ਼ ਲਈ ਵੀ ਰਾਹ ਪੱਧਰਾ ਕੀਤਾ ਸੀ, ਜਿਨ੍ਹਾਂ ਨੂੰ ਮੁੱਖ ਸਕੱਤਰ ਅਤੇ ਪ੍ਰਮੁੱਖ ਸਕੱਤਰਾਂ ਦੇ ਹੱਕ ਅਨੁਸਾਰ ਸਰਕਾਰੀ ਬੰਗਲਿਆਂ ਦੇ ਹੱਕਦਾਰ ਵੀ ਬਣਾਏ ਗਏ ਨੇ। ਇਸ ਤੋਂ ਇਲਾਵਾ ਯਾਤਰਾ ਭੱਤਾ ਵੱਖਰੇ ਤੌਰ ਤੇ ਹੋਵੇਗਾ, ਜਦੋਂ ਕਿ ਇਸ ਕਮੇਟੀ ਦੇ ਚੇਅਰਮੈਨ ਮਤਲਬ ਕਮਲ ਬੰਸਲ ਨੂੰ ਸੂਬੇ ਦੇ ਮੁੱਖ ਸਕੱਤਰ ਦੇ ਪੱਧਰ ਤੇ ਜਿਹੜੀਆਂ ਸੁੱਖ ਸਹੂਲਤਾਂ ਮਿਲਦੀਆਂ ਨੇ, ਉਹਨਾਂ ਸੁੱਖ ਸਹੂਲਤਾਂ ਦੇ ਕਮਲ ਬੰਸਲ ਹੋਣੀ ਹੱਕਦਾਰ ਹੋਣਗੇ, ਜਦ ਕਿ ਜਿਹੜੇ ਬਾਕੀ ਚਾਰ ਮੈਂਬਰ ਹੋਣਗੇ ਉਹ ਪ੍ਰਮੁੱਖ ਸਕੱਤਰਾਂ ਨੂੰ ਸਰਕਾਰਾਂ ਵੱਲੋਂ ਦਿੱਤੀਆਂ ਜਾਂਦੀਆਂ ਸੁੱਖ ਸਹੂਲਤਾਂ ਵਾਂਗ ਉਹ ਵੀ ਆਨੰਦ ਮਾਣਨਗੇ। ਪਰ ਨਾਲ ਦੀ ਨਾਲ ਜਿਹੜੇ ਸਕੱਤਰ ਨੇ ਉਹਨਾਂ ਨੂੰ, ਚਾਰ ਮੈਂਬਰਾਂ ਨੂੰ ਕੋਈ ਤਨਖਾਹ ਜਾਂ ਮਾਣ ਭੱਤਾ ਨਹੀਂ ਦਿੱਤਾ ਜਾਊਗਾ, ਉਹ ਆਨਰਰੀ ਅਹੁਦੇ ਤੇ ਕੰਮ ਕਰਦੇ ਨੇ। ਉਧਰ ਕਮਲ ਬੰਸਲ ਨੇ ਇੰਡੀਅਨ ਐਕਸਪ੍ਰੈਸ ਦੇ ਨਾਲ ਗੱਲਬਾਤ ਕਰਨ ਦੇ ਦੱਸਿਆ ਕਿ ਉਹਨਾਂ ਨੂੰ ਦੋ ਦਿਨ ਪਹਿਲਾਂ ਹੀ ਚੇਅਰਮੈਨ ਨਿਯੁਕਤ ਕੀਤਾ ਗਿਆ ਸੀ। ਮੈਂ ਪਹਿਲਾਂ ਹੀ ਪੰਜਾਬ ਵਿੱਚ ਕੰਮ ਕਰ ਚੁੱਕਾ। ਜਦੋਂ ਅਸੀਂ ਜਲੰਧਰ ਤੋਂ ਸ਼ਰਧਾਲੂਆਂ ਦੀ ਪਹਿਲੀ ਰੇਲ ਗੱਡੀ ਨੂੰ ਹਰੀ ਝੰਡੀ ਦਿੱਤੀ ਸੀ, ਮੈਂ ਉਸ ਸਮੇਂ ਵੀ ਕੰਮ ਕਰ ਰਿਹਾ ਸੀ। ਅਸੀਂ ਦਿੱਲੀ ਵਿੱਚ ਇੱਕ ਲੱਖ ਲੋਕਾਂ ਨੂੰ tirth yatra yojana ਲੈਣ ਵਿੱਚ ਮਦਦ ਕੀਤੀ ਸੀ ਤੇ ਅਸੀਂ ਪੰਜਾਬ ਵਿੱਚ ਵੀ ਸਖਤ ਮਿਹਨਤ ਕਰਾਂਗੇ। ਮੈਂ ਹਾਲੇ ਚੇਅਰਪਰਸਨ ਦਾ ਅਹੁਦਾ ਨਹੀਂ ਸੰਭਾਲਿਆ, ਮੈਂ ਹੋਲੀ ਤੋਂ ਬਾਅਦ ਅਹੁਦਾ ਸੰਭਾਲੂੰਗਾ। ਨਿਯਮਾਂ ਅਨੁਸਾਰ ਚੇਅਰਪਰਸਨ ਦਾ ਕਾਰਜਕਾਲ ਪੰਜਾਬ ਸਰਕਾਰ ਦੇ ਕਾਰਜਕਾਲ ਦੇ ਨਾਲ ਹੀ ਸਮਾਪਤ ਹੋਵੇਗਾ। ਸਮਿਤੀ ਦੀ ਸਥਾਪਨਾ Aam Aadmi Party ਨੇ ਦਿੱਲੀ ਵਿੱਚ ਚੋਣਾਂ ਹਾਰਨ ਤੋਂ ਬਾਅਦ ਕੀਤੀ ਹੈ। ਪੰਜਾਬ ਵਿੱਚ ਵਿਰੋਧੀ ਧਿਰ ਪਹਿਲਾਂ ਹੀ ਕਹਿ ਰਹੀ ਸੀ ਕਿ ਦਿੱਲੀ ਜਿਹੜੇ ਤੋਂ ਲੋਕ ਲਿਆ ਕੇ ਪੰਜਾਬ 'ਚ ਜਿਹੜੇ ਐਡਜਸਟ ਕੀਤੇ ਜਾ ਰਹੇ ਨੇ, ਉਹਨਾਂ ਲੈ ਕੇ ਪੰਜਾਬ ਵਿੱਚ ਜਿਹੜਾ ਵੱਡੇ ਪੱਧਰ ਤੇ ਰੋਸ ਆ। ਹਾਲਾਂਕਿ ਬੀਤੇ ਦਿਨ ਜਦੋਂ ਪੰਜਾਬ ਨੇ ਆਪਣੀ ਐਕਸਾਈਜ਼ ਪਾਲਿਸੀ ਲਾਗੂ ਕਰਨੀ ਸੀ, ਬਣਾਉਣੀ ਸੀ, ਉਸ ਤੋਂ ਹਫ਼ਤਾ ਪਹਿਲਾਂ ਦਿੱਲੀ ਦੇ ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਵੀ ਪੰਜਾਬ ਦੇ ਵਿੱਚ ਰਹੇ ਨੇ। ਉਹਨਾਂ ਨੇ ਸਕੂਲ ਚੈਕਿੰਗ ਕਰਨ ਦੇ ਨਾਲ ਨਾਲ ਦੱਸਿਆ ਜਾ ਰਿਹਾ ਹੈ ਕਿ ਵਿਰੋਧੀ ਕਹਿ ਰਹੇ ਸੀ ਕਿ ਐਕਸਾਈਜ਼ ਪਾਲਿਸੀ ਉਹਨਾਂ ਨੇ ਮੁੜ ਪੰਜਾਬ ਵਿੱਚ ਹੀ ਤਿਆਰ ਕੀਤੀ ਹੈ। ਉਧਰ ਕਮਲ ਬੰਸਲ ਨੇ ਆਪਣੇ ਫੇਸਬੁੱਕ ਤੇ ਵੀ ਇੱਕ ਸਾਂਝੇ ਐਪ ਦਾ ਵੀ ਕੀਤਾ ਗਾ, ਉਹਨਾਂ ਨੇ ਇੱਕ ਵਿਚਾਰ ਵੀ ਸਾਂਝੇ ਕੀਤੇ ਨੇ। ਉਧਰ ਸਰਕਾਰ ਦੇ ਬਿਆਨ ਅਨੁਸਾਰ ਪੰਜਾਬ ਤੀਰਥ ਯਾਤਰਾ ਸਮਿਤੀ ਦਾ ਉਦੇਸ਼ ਮੁੱਖ ਮੰਤਰੀ ਤੀਰਥ ਯਾਤਰਾ ਦੇ ਤਹਿਤ ਵੱਖ-ਵੱਖ ਵਿਭਾਗਾਂ ਨਾਲ ਤਾਲਮੇਲ ਕਰਕੇ ਪੰਜਾਬ ਦੇ ਨਿਵਾਸੀਆਂ ਨੂੰ ਹਵਾਈ, ਰੇਲ ਜਾਂ ਸੜਕ ਜਾਂ ਕਿਸੇ ਹੋਰ ਸੰਭਾਵਿਤ ਢੰਗ ਨਾਲ ਸੁਵਿਧਾਜਨਕ ਯਾਤਰਾ ਕਰਵਾਈ ਜਾਏਗੀ। ਸਰਕਾਰ ਨੇ ਕਿਹਾ ਸੀ ਕਿ ਕਮੇਟੀ ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ tirth yatra yojana ਵਿੱਚ ਹੋਰ ਤੀਰਥ ਸਥਾਨਾਂ ਦੀ ਵੀ ਪਛਾਣ ਕਰੇਗੀ। ਇਹ ਕਮੇਟੀ ਵੱਖ-ਵੱਖ ਵਿਭਾਗਾਂ ਨਾਲ ਤਾਲਮੇਲ ਕਰਕੇ ਪੰਜਾਬ ਦੇ ਲੋਕਾਂ ਨੂੰ ਹਵਾਈ, ਰੇਲ, ਸੜਕੀ ਆਵਾਜਾਈ ਅਤੇ ਹੋਰ ਸੰਭਾਵਿਤ ਤਰੀਕਿਆਂ ਰਾਹੀਂ ਆਰਾਮਦਾਇਕ ਯਾਤਰਾ ਪ੍ਰਦਾਨ ਕੰਮ ਕਰਨ ਲਈ ਕੰਮ ਕਰੇਗੀ। ਇਸ ਤੋਂ ਇਲਾਵਾ ਇਸ ਯੋਜਨਾ ਨੂੰ ਲਾਗੂ ਕਰਨ ਵਾਸਤੇ ਟਰਾਂਸ ਟਰਾਂਸਪੋਰਟ ਵਿਭਾਗ ਤੋਂ ਇਹ ਖੋਹ ਕੇ ਕੰਮ ਮਾਲ ਵਿਭਾਗ ਨੂੰ ਵੀ ਸੌਂਪਿਆ ਗਿਆ। ਸਰਕਾਰ ਨੇ ਇਸ ਯੋਜਨਾ ਦੇ ਪ੍ਰਸ਼ਾਸਕੀ ਵਿਭਾਗ ਨੂੰ ਵੀ ਬਦਲ ਦਿੱਤਾ ਗਿਆ। ਪਹਿਲਾਂ ਇਹ ਕੰਮ ਟਰਾਂਸਪੋਰਟ ਵਿਭਾਗ ਵੱਲੋਂ ਚਲਾਇਆ ਜਾ ਰਿਹਾ ਸੀ, ਹਾਲਾਂਕਿ ਇਸ ਨੂੰ ਹੁਣ ਕੰਮ ਜਿਹੜਾ ਸੂਬੇ ਦੇ ਮਾਲ ਵਿਭਾਗ ਤੇ ਪੁਨਰਵਾਸ ਪੁਨਰਵਾਸ ਵਿਭਾਗ ਨੂੰ ਸੌਂਪ ਦਿੱਤਾ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਮਸਲੇ ਦੇ ਵਿੱਚ ਹੁਣ ਜਿਹੜੇ ਨੇ ਵਿਰੋਧੀ ਵੀ ਸਵਾਲ ਖੜੇ ਕਰਨਗੇ ਕਿ ਆਖਰ ਜਿਹੜਾ ਵਾ ਇਹ ਮਸਲਾ ਵਾ ਇਹ ਪੰਜਾਬ ਦੇ ਵਿੱਚ ਵਾਰ-ਵਾਰ ਦਿੱਲੀ ਤੋਂ ਲਿਆ ਕੇ ਜਿਹੜੇ ਬੰਦੇ aam aadmi party ਆਪਣੇ ਵਰਕਰਾਂ ਨੂੰ ਐਡਜਸਟ ਕਰ ਰਹੀ ਆ, ਉਹਦੇ ਨਾਲ ਜਿਹੜੇ ਨੇ ਇਹ ਸਵਾਲ ਖੜੇ ਹੋ ਰਹੇ ਨੇ ਕਿ ਪੰਜਾਬ ਸਰਕਾਰ ਦੇ ਵਿੱਚ ਦਿੱਲੀ ਵਾਲੇ ਭਾਰੂ ਨੇ। ਹਾਲਾਂਕਿ ਪਹਿਲਾਂ ਵੀ ਵਿਰੋਧੀ ਕਹਿੰਦੇ ਆ ਰਹੇ ਸੀ ਕਿ ਦਿੱਲੀ ਦੇ ਲੋਕਾਂ ਨੂੰ ਹੀ ਪੰਜਾਬ ਤੋਂ ਰਾਜ ਸਭਾ ਮੈਂਬਰ ਭੇਜਿਆ। ਉਧਰ ਇਸ ਦਾ ਜਿੱਥੇ ਵਿਰੋਧੀ ਵਿਰੋਧ ਕਰ ਰਹੇ ਨੇ, ਉੱਥੇ ਹੀ aam aadmi party ਨਾਲ ਜਿਹੜੇ ਲੰਮੇ ਸਮੇਂ ਤੋਂ ਜੁੜੇ ਨੇ ਵਲੰਟੀਅਰ ਵਰਕਰ ਨੇਤਾ, ਉਹ ਵੀ ਇਤਰਾਜ਼ ਵਿੱਚ ਆ ਚੁੱਕੇ ਨੇ। ਜਿਵੇਂ ਪਹਿਲਾਂ ਜ਼ਿਕਰ ਕਰ ਚੁੱਕੇ ਕਿ iqbal singh ਜੋ aam aadmi party ਦੇ ਜਿਹੜੇ ਨੇ ਸਰਗਰਮ ਵਲੰਟੀਅਰ ਵਰਕਰ ਨੇਤਾ ਨੇ, ਉਹਨਾਂ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖ ਦਿੱਤਾ ਕਿ ਭਗਵੰਤ ਮਾਨ ਸਾਹਿਬ ਪੰਜਾਬ ਸਰਕਾਰ 'ਚ ਦਿੱਲੀ ਤੋਂ ਹੀ ਐਡਵਾਈਜ਼ਰ ਕਿਉਂ ਲਗਾਏ ਜਾ ਰਹੇ ਨੇ, ਇਸ ਦੇ ਜਵਾਬ ਤੁਹਾਨੂੰ ਦੇਣੇ ਪੈਣੇ ਆ। ਵਲੰਟੀਅਰ ਵੀਰੋ, ਇਹ ਸਵਾਲ ਜ਼ਰੂਰ ਆਪਣੇ ਨੁਮਾਇੰਦਿਆਂ ਨੂੰ ਪੁੱਛੋ। ਜਿਸ ਕਰਕੇ aam aadmi party ਦੇ ਵਰਕਰਾਂ ਦੇ ਵਿੱਚ ਵੀ ਜਿਹੜਾ ਵਾ ਉਹ ਵਿਰੋਧ ਚੱਲ ਸ਼ੁਰੂ ਹੋ ਚੁੱਕਾ। ਹਾਲਾਂਕਿ ਇਸ ਤੋਂ ਪਹਿਲਾਂ ਵੀ ਦਿੱਲੀ ਤੋਂ ਲਿਆ ਕੇ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਵਲੰਟੀਅਰ ਇੱਥੇ ਐਡਜਸਟ ਕੀਤੇ ਗਏ ਨੇ। ਇੱਥੋਂ ਤੱਕ ਕਿ ਚਰਚਾ ਇਹ ਵੀ ਹੈ ਕਿ ਜਿਹੜੇ bibhav kumar ਨੇ, ਜਿਹੜੇ ਦਿੱਲੀ ਦੇ ਵਿੱਚ Arvind Kejriwal ਦੇ ਪੀਏ ਰਹਿ ਚੁੱਕੇ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚ ਚੀਫ ਐਡਵਾਈਜ਼ਰ ਨਿਯੁਕਤ ਕੀਤਾ ਹੋਇਆ, ਉਹਨਾਂ ਨੂੰ ਜ਼ੈਡ ਪਲੱਸ ਸਿਕਿਉਰਿਟੀ ਆ। ਹੋਰ ਵੀ ਬਹੁਤ ਸਾਰੇ ਲੀਡਰ ਨੇ ਜਿਹੜੇ ਦਿੱਲੀ ਤੋਂ ਪੰਜਾਬ 'ਚ ਵਿੱਚ ਲਿਆ ਕੇ ਜਿਹੜੇ ਐਡਜਸਟ ਕੀਤੇ ਜਾ ਰਹੇ, ਕਿਉਂਕਿ ਪੰਜਾਬ ਹੁਣ ਜਿਹੜੇ ਜਿੰਨੇ ਵੀ ਉੱਥੇ ਜਿਨ੍ਹਾਂ ਨੂੰ ਦਿੱਲੀ ਸਰਕਾਰ ਨੇ ਜਿਹੜੀ ਆ ਨੁਮਾਇੰਦਗੀ ਦਿੱਤੀ ਸੀ, ਕਿਉਂਕਿ ਦਿੱਲੀ ਵਿੱਚ ਹੁਣ ਪੰਜਾਬ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹ ਦਿੱਲੀ 'ਚ aam aadmi party ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਇੱਥੋਂ ਤੱਕ ਕਿ Arvind Kejriwal ਵੀ ਬੁਰੀ ਤਰ੍ਹਾਂ ਹਾਰ ਗਏ ਸਨ। ਇਸ ਕਰਕੇ ਹੁਣ ਬਹੁਤ ਸਾਰੇ ਜਿਹੜੇ ਦਿੱਲੀ ਦੇ ਨੇਤਾ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਵੱਖ-ਵੱਖ ਜਿਹੜੇ ਨੇ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ ਜਾਂ ਹੋਰ ਜਿਹੜੇ ਅਹੁਦੇ ਦਿੱਤੇ ਜਾ ਰਹੇ ਨੇ, ਪਰ ਇਸ ਨਾਲ ਬੁਰੀ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਘਿਰ ਜਾਣਗੇ, ਵਿਰੋਧੀ ਤੇ ਸਵਾਲ ਖੜੇ ਕਰਨਗੇ। ਲੇਕਿਨ ਹੁਣ aam aadmi party ਦੇ ਵਰਕਰਾਂ ਨੇ ਵੀ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ ਕਿ ਆਖਿਰ ਪੰਜਾਬ ਦੇ ਵਲੰਟੀਅਰਾਂ ਨੂੰ ਕਦੋਂ ਹੱਕ ਮਿਲੇਗਾ। ਇਹ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।